ਮਸ਼ਹੂਰ ਅਤੇ ਵੱਡੇ ਥੇ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਹਫੜਾ ਤਫੜੀ ਮਚ ਗਈ, ਜਦ ਅਚਾਨਕ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਸਤਿੰਦਰ ਸਿੰਘ ਦੇ ਰਿਹਾਇਸ਼ੀ ਕਮਰਿਆਂ ਨੂੰ ਅੱਗ ਲੱਗ ਗਈ। ਦੱਸਿਆ ਜਾ ਰਿਹਾ ਬਾਬਾ ਸਤਿੰਦਰ ਸਿੰਘ ਸ਼੍ਰੀ ਹਜੂਰ ਸਾਹਿਬ ਦੀ ਯਾਤਰਾ ਤੇ ਗਏ ਹੋਏ ਨੇ। ਫਿਲਹਾਲ ਇਹ ਅੱਗ ਲੱਗਣ ਦੇ ਕਾਰਨਾਂ ਦਾ ਕੋਈ ਵੀ ਪਤਾ ਨਹੀਂ ਲੱਗ ਸਕਿਆ। ਗੁਰਦੁਆਰਾ ਸਾਹਿਬ ਦੇ ਇੱਕ ਸੇਵਾਦਾਰ ਵੱਲੋਂ ਉਹਨਾਂ ਦੇ ਕਮਰੇ ਦੇ ਵਿੱਚੋਂ ਧੂੰਆਂ ਉੱਠਦਾ ਵੇਖਿਆ ਗਿਆ। ਅੰਦਰ ਜਾ ਕੇ ਵੇਖਿਆ ਅੱਗ ਭੜਕ ਰਹੀ ਸੀ। ਉਸ ਵੇਲੇ ਤੁਰੰਤ ਆਪਣੇ ਸੰਪਰਕ ਦੀ ਸੰਗਤ ਅਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਮੌਕੇ ਤੇ ਪਹੁੰਚ ਅੱਗ ਤੇ ਕਾਬੂ ਪਾਇਆ ਗਿਆ। ਗੁਰਦਾਸਪੁਰ ਤੋਂ ਵਿੱਕੀ ਮਲਿਕ ਦੀ ਰਿਪੋਰਟ, Ludhiana Live.
ਮੈਂ ਜੀ ਫਾਇਰ ਅਫਸਰ ਗੁਰਦਾਸਪੁਰ ਸੁਖਵਿੰਦਰਪਾਲ। ਸਾਨੂੰ ਨਾ ਚਾਰ ਵੱਜ ਕੇ ਵੀਹ ਮਿੰਟ ਤੇ ਫੋਨ ਕਾਲ ਆਉਂਦੀ ਪੁਲਿਸ ਕੰਟਰੋਲ ਰੂਮ ਤੋਂ ਵੀ ਇੱਦਾਂ ਥੇ ਵਾਲੇ ਬਥਵਾਲੇ ਗੁਰਦੁਆਰੇ ਦੇ ਨਾ ਕਮਰੇ ਦੇ ਅੰਦਰ ਅੱਗ ਲੱਗ ਗਈ ਆ। ਅਸੀਂ ਇੱਥੇ ਆ ਕੇ ਵੇਖਿਆ ਬਾਬਾ ਸਤਿੰਦਰ ਸਿੰਘ ਦੇ ਰਿਹਾਇਸ਼ੀ ਕੁਆਟਰ ਜਿਹੜੇ, ਉਹਨਾਂ ਦੇ ਅੰਦਰ ਅੱਗ ਲੱਗੀ ਸੀ, ਜਿਹਦੇ ਵਿੱਚ ਬਿਸਤਰੇ ਸੀ, ਫਰਨੀਚਰ ਸੀ ਅਤੇ ਹੋਰ ਸਮਾਨ ਸੀ, ਤੇ ਜਿਹਨਾਂ ਨੂੰ ਅਸੀਂ ਮੌਕੇ 'ਤੇ ਆ ਕੇ ਕੰਟਰੋਲ ਕਰ ਦਿੱਤਾ ਤੇ ਸਮਾਨ ਬਾਹਰ ਕੱਢ ਰਹੇ ਹਾਂ ਜਿਹੜਾ ਬਚਿਆ ਸਮਾਨ।
ਕਿੰਨੀਆਂ ਫਾਇਰ ਬ੍ਰਿਗੇਡ ਗੱਡੀਆਂ ਆਈਆਂ ਨੇ?
ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਜੀ ਮੌਕੇ 'ਤੇ।
ਕਿੰਨੀ ਕੁ ਭੜਕੀ ਹੈ?
ਅੱਗ ਕਾਫੀ ਜ਼ਿਆਦਾ ਭੜਕੀ ਹੋਈ ਸੀ ਤੇ ਮੌਕੇ ਤੇ ਆ ਕੇ ਤੇ ਆਪਾਂ ਦੋ ਗੱਡੀਆਂ ਦੀ ਮਦਦ ਨਾਲ ਅੱਗ ਤੇ ਕੰਟਰੋਲ ਕਰਤਾ ਜੀ।
ਪਤਾ ਲੱਗਿਆ ਕੁਛ ਕਾਰਨ ਦਾ?
ਨਹੀਂ, ਕਾਰਨ ਦਾ ਹਜੇ ਪਤਾ ਨਹੀਂ ਲੱਗ ਸਕਿਆ ਜੀ।
ਸਥਿਤੀ ਕੰਟਰੋਲ 'ਚ ਬਿਲਕੁਲ?
ਬਿਲਕੁਲ ਸਥਿਤੀ ਕੰਟਰੋਲ 'ਚ ਹੈ ਜੀ ਹੁਣ।
ਇਹ ਸਾਨੂੰ ਇਤਲਾਹ ਮਿਲੀ ਸੀ ਵੀ ਅ, ਗੁਰਦੁਆਰਾ ਸਾਹਿਬ ਜਿੱਥੇ ਬਾਬਾ ਜੀ ਦਾ ਰਿਹਾਇਸ਼ੀ ਸਥਾਨ ਆ, ਉੱਥੇ ਅੱਗ ਲੱਗੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਆ ਚੁੱਕੀ ਸੀ ਤੇ ਜਿਹੜੀ ਅਸੀਂ ਅੱਗ ਨੂੰ ਕਾਬੂ ਕਰ ਲਿਆ, ਪਰ ਹਲੇ ਕਾਰਨ ਦਾ ਕੋਈ ਪਤਾ ਨਹੀਂ ਲੱਗ ਸਕਿਆ ਵੀ ਕਿਉਂ ਲੱਗੀ।
ਕਿੰਨੇ ਕਮਰੇ ਸੀ?
ਇਹ ਜੀ ਪਿੱਛੇ ਬਾਬਾ ਜੀ ਦੀ ਜਿੱਥੇ ਆਪਣੀ ਰਿਹਾਇਸ਼ ਉੱਥੇ ਜੀ ਦੋ ਤਿੰਨ ਦੋ ਕਮਰੇ ਨੇ ਜੀ।
ਕਿੰਨੇ ਕਮਰੇ? ਕੀ ਕੀ ਨੁਕਸਾਨ ਹੈ?
ਇਹਦੇ 'ਚ ਜੀ ਉਹਨਾਂ ਦੇ ਦੱਸਣ ਮੁਤਾਬਕ ਵੀ ਇੱਥੇ ਜਿਹੜੇ ਸੀ ਘਿਓ ਵਗੈਰਾ ਵੀ ਪਿਆ ਸੀ ਤੇ ਸਮਾਨ ਆ ਜਿਹੜੇ ਬਿਸਤਰੇ ਵਗੈਰਾ ਕਾਫੀ ਪਏ।
ਸਥਿਤੀ ਕੰਟਰੋਲ 'ਚ?
ਹਾਂਜੀ, ਬਾਕੀ ਸਥਿਤੀ ਕੰਟਰੋਲ 'ਚ।